ਸਿੱਖ ਇਤਿਹਾਸ ਵਿੱਚ ਬਹੁਤ ਹੀ ਵਿਸ਼ਾਲ ਤੇ ਪਵਿੱਤਰ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ ਗੁਰਦੁਆਰਾ ਗੁਰੂ ਤੇਗ ਬਹਾਦਰ, ਗੁਰੂ ਲਾਧੋ ਰੇ ਸੱਚੇ ਪਾਤਸ਼ਾਹ ਦੀ ਮਿੱਠੀ ਯਾਦ ਦੇ ਵਿੱਚ ਇਹ ਸਥਾਨ baba bakala sahib ਦਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰੂ ਲਾਧੋ ਰੇ ਤੇ ਕਹਿ ਕੇ ਸਤਿਕਾਰਯੋਗ ਸ਼ਖਸੀਅਤ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਇੱਥੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਦੁਨਿਆਵੀ ਦੁਨੀਆ ਦੇ ਮੁਤਾਬਕ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਕਹਿਣ ਤੇ ਜਨਤਕ ਕਰਾਇਆ ਸੀ। ਅੱਜ ਆਪਾਂ ਉਸ ਪਵਿੱਤਰ ਸਥਾਨ ਤੇ ਆਏ ਹੋਏ ਹਾਂ ਆਪਣੇ ਪਰਿਵਾਰ ਸਮੇਤ ਦਰਸ਼ਨ ਕਰਨ। ਇਸ ਥਾਂ ਤੇ ਬਹੁਤ ਹੀ ਰੌਣਕਾਂ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ, ਰੱਬ ਮਿਹਰ ਕਰੇ। ਤੇ ਆਓ ਆਪਾਂ ਦਰਸ਼ਨ ਕਰਦੇ ਹਾਂ ਕੁਝ ਉਹਨਾਂ ਸਥਾਨਾਂ ਦੇ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਇਹ ਪਵਿੱਤਰ ਸਥਾਨ ਦਾ ਸੰਬੰਧ ਸਿੱਖ ਕੌਮ ਦੇ ਬਹੁਤ ਹੀ ਵਿਸ਼ਾਲ ਇਤਿਹਾਸ ਦੇ ਨਾਲ ਜੁੜਿਆ ਹੋਇਆ ਆ ਤੇ ਇਤਿਹਾਸ ਦੀਆਂ ਉਹ ਪਰਤਾਂ ਜਿਹੜੀਆਂ ਨੇ ਬਹੁਤ ਸਾਰੇ ਸਾਡੇ ਭੈਣ ਭਰਾ ਜਾਣਦੇ ਨੇ। ਇਹ ਸਾਹਮਣੇ ਸਥਾਨ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਸਨ ਉਹ ਬੰਦਗੀ ਕਰਦੇ ਸਨ, ਭਗਤੀ ਕਰਦੇ ਸਨ ਤੇ ਇਹਦੇ ਲਾਗੇ ਹੀ ਸਥਾਨ ਸੀ ਜਿੱਥੇ ਮੁੜ ਕੇ ਭੌਰਾ ਸਾਹਿਬ ਤੁਸੀਂ ਵੇਖ ਸਕਦੇ ਹੋ ਲਿਖਿਆ ਹੋਇਆ ਜੀ। ਇਸ ਪਵਿੱਤਰ ਸਥਾਨ ਦੇ ਉੱਪਰ ਗੁਰੂ ਹੇਠਾਂ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਤਪੱਸਿਆ ਕਰ ਰਹੇ ਸਨ ਦੁਨਿਆਵੀ ਦੁਨੀਆ ਦੇ ਮੁਤਾਬਕ ਤੁਸੀਂ ਸਭ ਜਾਣਦੇ ਹੋ, ਤੇ ਫਿਰ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਜਦੋਂ ਇਸ ਪਵਿੱਤਰ ਸਥਾਨ ਤੇ ਆਏ ਤਾਂ ਇੱਥੇ ਬਹੁਤ ਸਾਰੇ ਹੋਰ ਵੀ ਲੋਕ ਸਨ ਜਿਹੜੇ ਇਹ ਸੋਚ ਕੇ ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਨੇ ਇਸ ਸਥਾਨ ਤੇ ਚੜ੍ਹ ਕੇ ਕਿਹਾ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਯਾਨੀ ਕਿ ਆਮ ਬੋਲਚਾਲ 'ਚ ਅਸੀਂ ਕਹਿੰਦੇ ਗੁਰੂ ਲੱਭ ਗਿਆ। ਤੇ ਤੁਸੀਂ ਸਭ ਜਾਣਦੇ ਹੋ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਮਿਲ ਕੇ ਹੀ ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਪਵਿੱਤਰ ਸਥਾਨ ਤੇ ਆਏ ਸਨ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਹ ਨਾਨਕਾ ਪਿੰਡ ਸੀ baba bakala sahib। ਮਾਤਾ ਨਾਨਕੀ ਜੀ ਜੋ ਉਹਨਾਂ ਦੇ ਮਾਤਾ ਜੀ ਸਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ, ਉਹ ਇਸ ਪਿੰਡ ਦੇ ਇਸ ਥਾਂ ਦੇ ਹੀ ਵਸਨੀਕ ਸਨ। ਤਾਂ ਇਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਥੇ ਰਹਿਣਾ, ਇਸ ਇਲਾਕੇ 'ਚ ਵਸਣਾ ਇੱਕ ਬੜੀ ਵੱਡੀ ਗੱਲ ਆ ਸਿੱਖ ਸਮਾਜ ਲਈ, ਸਿੱਖ ਕੌਮ ਦੀ, ਸਿੱਖ ਇਤਿਹਾਸਕ ਪੰਨਿਆਂ ਦੇ ਮੁਤਾਬਕ। ਮੈਂ ਤੁਹਾਡਾ ਆਪਣਾ principal Bachittar Singh Tarsikka ਇਸ ਪਵਿੱਤਰ ਸਥਾਨ ਤੇ ਦਰਸ਼ਨ ਕਰਨ ਆਇਆ। ਇਸ ਸਥਾਨ ਦੇ ਉੱਪਰ ਹੀ ਇੱਥੇ ਜਿਹੜਾ ਸੀ ਧੀਰ ਮੱਲੀਆਂ ਦੇ ਵਿੱਚ ਇੱਕ ਸਾਥੀ ਸੀ ਜਿਹਨੂੰ ਕਿਹਾ ਜਾਂਦਾ ਸੀ ਸੀਹਾਂ ਮਸੰਦ। ਸੀਹਾਂ ਮਸੰਦ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਫਿਰ ਗੋਲੀ ਚਲਾ ਦਿੱਤੀ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਫਿਰ ਉਸ ਤੋਂ ਬਾਅਦ ਤੇ ਜਿਹੜੇ ਸਿੰਘ ਸਨ, ਜਿੰਨੇ ਵੀ ਇੱਥੇ ਸੰਗਤਾਂ ਸਨ, ਉਹ ਸੰਗਤਾਂ ਨੇ ਫਿਰ ਉਹ ਸੀਹੇ ਮਸੰਦ ਨੂੰ ਫੜ ਲਿਆ। ਫੜਨ ਤੋਂ ਬਾਅਦ ਫਿਰ ਸਿੱਖਾਂ ਨੇ ਉਹਨਾਂ ਨੂੰ ਜਿਹੜਾ ਹੀ ਬਹੁਤ ਕੁੱਟਮਾਰ ਕਰਨ ਲੱਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਹਿ ਦਿੱਤਾ ਕਿ ਨਹੀਂ, ਤੁਸੀਂ ਇਹਨੂੰ ਛੱਡ ਦਿਵੋ। ਇਤਿਹਾਸ ਦੇ ਪੰਨੇ ਕਹਿੰਦੇ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ੀਂਹੇ ਮਸੰਦ ਨੂੰ ਮਾਫ ਕਰ ਦਿੱਤਾ। ਲੇਕਿਨ ਇਸ ਪਵਿੱਤਰ ਸਥਾਨ ਤੇ ਜਿੱਥੇ ਆਪਾਂ ਵੇਖ ਰਹੇ ਹਾਂ, ਇਸ ਸਾਹਮਣੇ ਜੋ ਵੀ ਸਥਾਨ ਆ, ਇੱਥੇ ਹੀ ਗੋਲੀ ਚਲਾਈ ਸੀ ਸੀਐਮ ਸੰਦ ਨੇ। ਪਿਛਲੇ ਪਾਸੇ ਤੁਸੀਂ ਵੇਖੋ, ਖਾਲਸੇ ਦੇ ਕੌਮੀ ਖਾਲਸਾਈ ਨੀਲੇ ਨਿਸ਼ਾਨ ਸਾਹਿਬ ਹਰ ਪਾਸੇ ਝੂਲਦੇ ਪਏ ਨੇ। ਹਰ ਪਾਸੇ ਵੱਡੇ ਪੱਧਰ ਦੇ ਉੱਤੇ ਜਿਹੜਾ ਵਾ ਸਿੱਖ ਕੌਮ ਦੇ ਵਿੱਚ ਖਾਲਸਾਈ ਰੰਗਾਂ ਦਾ ਪ੍ਰਚਾਰ ਹੋ ਚੁੱਕਾ ਆ। ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿੱਠੀ ਯਾਦ। ਫਿਰ ਇੱਥੋਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਲਾਗੇ ਕਾਲੇ ਕੇ ਪਿੰਡ ਗਏ, ਕਾਲੇ ਕੇ ਤੋਂ ਤਰਸਿੱਕੇ ਗਏ, ਤਰਸਿੱਕੇ ਤੋਂ ਮੱਖਣ ਵਿੰਡੀ ਗਏ, ਮੱਖਣ ਵਿੰਡੀ ਤੋਂ ਫਿਰ ਜਿਹੜਾ ਸੀ ਅੰਮ੍ਰਿਤਸਰ ਵੱਲਾ ਤੇ ਉਹ ਦਰਸ਼ਨ ਉੱਥੋਂ ਹੁੰਦੇ ਹੋਏ ਤੇ ਫਿਰ ਅੱਗੇ ਗੁਰੂ ਕੇ ਬਾਗ ਤੱਕ ਗਏ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸੰਗਤਾਂ ਬਹੁਤ ਚਾਵਾਂ ਦੇ ਨਾਲ ਆ ਕੇ ਨਤਮਸਤਕ ਹੋ ਰਹੀਆਂ ਨੇ। ਸੰਗਤਾਂ ਦਾ ਅਥਾਹ ਪਿਆਰ ਆ, ਮੁਹੱਬਤਾਂ ਆ ਆਪਣੇ ਧਰਮ ਦੇ ਨਾਲ। ਤੇ ਨਾਲ ਦੀ ਨਾਲ ਇੱਥੇ ਵੇਖੋ ਤੁਸੀਂ, ਹਰ ਬੱਚਾ, ਨਿੱਕੇ ਨਿੱਕੇ ਵੀ ਦਸਤਾਰਾਂ ਸਜਾ ਰਹੇ ਨੇ ਸਿੱਖ, ਜੋ ਇੱਕ ਚੰਗੀ ਗੱਲ ਆ। ਅਨਮੋਲਜੀਤ ਸਿੰਘ ਨੇ ਵੀ ਅੱਜ ਦਸਤਾਰ ਸਜਾਈ ਹੋਈ ਆਪਣੀ ਹਰ ਵਾਂਗ, ਤੇ ਬਹੁਤ ਵਧੀਆ ਲੱਗਿਆ ਇਸ ਪਵਿੱਤਰ ਸਥਾਨ ਤੇ। ਇਸ ਸਥਾਨ ਦਾ ਸਬੰਧ ਜਿਹੜਾ ਸੀ, ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਕੁਝ ਇਤਿਹਾਸਕਾਰਾਂ ਦੇ ਮੁਤਾਬਕ ਆ ਸਿੱਖ ਧਰਮ ਨਾਲ ਜੁੜ ਗਿਆ ਸੀ। ਤੇ ਗੁਰੂ ਅਮਰਦਾਸ ਜੀ ਸਮੇਂ ਵੀ ਇੱਥੋਂ ਦੇ ਇੱਕ ਬਹੁਤ ਵੱਡੇ ਸਤਿਕਾਰਯੋਗ ਸ਼ਖਸੀਅਤ ਸੀ, ਜਿਹਨੇ ਬਹੁਤ ਵੱਡੀ ਸੇਵਾ ਕੀਤੀ ਸੀ, ਸੇਵਾ ਕਮਾਈ ਸੀ ਸੰਸਾਰ ਦੇ ਵਿੱਚ ਆਪਣੇ ਤਰੀਕੇ ਦੇ ਨਾਲ। ਤੇ ਅੱਜ ਇੱਥੇ ਇਸ ਪਵਿੱਤਰ ਸਥਾਨ ਤੇ ਕਿੰਨੀਆਂ ਰੌਣਕਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿੱਠੀ ਯਾਦ ਦੇ ਵਿੱਚ। ਉਸ ਤੋਂ ਬਾਅਦ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਮਾਤਾ ਜੀ ਦੇ ਨਾਂ ਆਨੰਦਪੁਰ ਸਾਹਿਬ ਦੇ ਵਿੱਚ ਚੱਕ ਨਾਨਕੀ ਜਿਹੜਾ ਨਗਰ ਵਸਾਇਆ ਸੀ। ਅੱਜ ਅਸੀਂ ਇਸ ਪਵਿੱਤਰ ਸਥਾਨ ਤੇ ਆਏ ਹਾਂ। ਇਹ ਸਥਾਨ ਜਦੋਂ ਵੀ ਤੁਸੀਂ ਆਏ ਦਰਸ਼ਨ ਕਰਨ ਆਉਣਾ ਹੋਵੇ ਅੰਮ੍ਰਿਤਸਰ ਨੂੰ, ਤਾਂ ਹਾਈਵੇ ਜਿਹੜਾ ਆਉਂਦਾ ਆ, ਜਿਹਨੂੰ ਆਪਾਂ ਕਹਿ ਦਿੰਦੇ ਬਿਆਸ ਕ੍ਰਾਸ ਕਰਕੇ ਉੱਥੋਂ ਇੱਕ ਰਸਤਾ ਮੁੜਦਾ ਆ ਤੇ ਉੱਥੋਂ ਤੁਸੀਂ ਮਹਿਤੇ ਵਾਲੀ ਸਾਈਡ ਨੂੰ ਆ ਸਕਦੇ ਹੋ ਤੇ ਫਿਰ ਇਹ ਰੋਡ ਦੇ ਉੱਪਰ ਹੀ ਪੈ ਜਾਂਦਾ ਆ। ਯਾਨੀ ਕਿ ਬਿਆਸ ਤੋਂ ਮਹਿਤੇ ਵਾਲੇ ਰੋਡ ਦੇ ਉੱਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਿੱਠੀ ਯਾਦ 'ਚ ਇਹ ਸਥਾਨ, ਪਵਿੱਤਰ ਸਥਾਨ ਸੁਸ਼ੋਭਿਤ ਆ, ਜਿੱਥੇ ਸੰਗਤਾਂ ਬਹੁਤ ਪਿਆਰ ਸਤਿਕਾਰ ਦੇ ਨਾਲ ਆ ਕੇ ਨਤਮਸਤਕ ਹੁੰਦੀਆਂ ਨੇ। ਤੇ ਸਾਨੂੰ ਵੀ ਬਹੁਤ ਵਧੀਆ ਲੱਗਿਆ ਸੀ, ਅੱਜ ਆਪਣੇ ਪਰਿਵਾਰ ਦੇ ਨਾਲ ਇੱਥੇ ਦਰਸ਼ਨ ਮੇਲੇ ਕਰਨ ਆਏ ਹਾਂ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵੱਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।